ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ, ਹਰ ਕਿਸੇ ਨੇ ਇਹ ਕਹਾਵਤ ਸੁਣੀ ਆ, ਪਰ ਬਹੁਤ ਘੱਟ ਲੋਕ ਅਮਲ ਕਰਦੇ ਆ। ਸਿਆਣੇ ਅਕਸਰ ਕਿਹਾ ਕਰਦੇ ਸੀ ਕਿ ਭਾਈ ਸੰਗਤ ਆਪਣੀ ਠੀਕ ਰੱਖੋ, ਕਿਉਂਕਿ ਮਾੜੀ ਸੰਗਤ ਦੇ ਵਿੱਚ ਤੁਸੀਂ ਵੀ ਮਾੜੇ ਬਣ ਸਕਦੇ ਹੋ। ਜ਼ਿੰਦਗੀ ਦਾ ਕੋਈ ਵੀ ਪਹਿਲੂ ਹੋਵੇ, ਚਾਹੇ ਤੁਸੀਂ ਬਿਜ਼ਨਸ ਪ੍ਰੋਸਪੈਕਟਿਵ ਨਾਲ ਦੇਖ ਲਓ, ਚਾਹੇ ਤੁਸੀਂ ਜ਼ਿੰਦਗੀ ਦੇ ਹੋਰ ਹਿਸਾਬ ਨਾਲ ਦੇਖ ਲਓ, ਖੁਸ਼ਹਾਲੀ ਦੇ ਹਿਸਾਬ ਨਾਲ ਦੇਖ ਲਓ। ਸੋ ਬਜ਼ੁਰਗਾਂ ਨੇ ਕਿਹਾ ਕਿ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ। ਤੇ ਹੁਣ ਬਹੁਤ ਸਾਰੀਆਂ ਰਿਸਰਚਾਂ ਵੀ ਆ ਚੁੱਕੀਆਂ ਜਿਨ੍ਹਾਂ ਵਿੱਚ ਇਹ ਸਿੱਧ ਹੋ ਚੁੱਕਿਆ ਕਿ ਜਿਹੋ ਜਿਹਾ ਤੁਹਾਡਾ ਆਲਾ ਦੁਆਲਾ, ਉਹੋ ਜਿਹੇ ਤੁਸੀਂ ਬਣ ਜਾਂਦੇ ਹੋ। ਇੱਕ ਕਹਾਣੀ ਵੀ ਹੈ ਕਿ ਪੰਜ ਦੋਸਤ ਹੁੰਦੇ ਆ, ਉਹ ਇਕੱਠੇ ਰਹਿੰਦੇ ਆ ਤੇ ਉਹ ਸ਼ਰਾਬਾਂ ਪੀਂਦੇ ਆ, ਨਸ਼ੇ ਕਰਦੇ ਆ, ਤੇ ਇੱਕ ਉਹਨਾਂ 'ਚ ਬੰਦਾ ਹੋਰ ਰਲ ਜਾਂਦਾ ਆ ਕੇ ਜਿਹੜਾ ਛੇਵਾਂ, ਜੋ ਬਹੁਤ ਵਧੀਆ ਕੰਮ ਕਰ ਰਿਹਾ ਹੁੰਦਾ, ਚੰਗਾ ਉਹਦਾ ਬਿਜ਼ਨਸ ਹੁੰਦਾ, ਪਰਿਵਾਰ ਦੇ ਵਿੱਚ ਖੁਸ਼ ਹੁੰਦਾ। ਪਰ ਉਹ ਲਗਭਗ ਮਹੀਨਾ ਦੋ ਮਹੀਨੇ ਉਹ ਪੰਜਾਂ ਦੋਸਤਾਂ ਨਾਲ ਰਹਿੰਦਾ ਤੇ ਛੇਵਾਂ ਦੋਸਤ ਉਹਨਾਂ ਦਾ ਬਣ ਜਾਂਦਾ। ਕੁਝ ਸਮੇਂ ਬਾਅਦ ਉਹਦਾ ਬਿਜ਼ਨਸ ਬਰਬਾਦ ਹੋਣਾ ਸ਼ੁਰੂ ਹੋ ਜਾਂਦਾ, ਘਰੇ ਉਹਦੀ ਖੁਸ਼ਹਾਲੀ ਖਤਮ ਹੋ ਜਾਂਦੀ ਤੇ ਛੇਵਾਂ ਉਹ ਨਸ਼ੇੜੀ ਬਣ ਜਾਂਦਾ। ਸੋ ਨਾਲ ਦੀ ਨਾਲ ਇੱਕ ਹੋਰ ਵੀ ਨਾਲ ਇਹਦੇ ਤੁਲਨਾ ਕੀਤੀ ਜਾਂਦੀ ਆ ਕਿ ਇੱਕ ਬੰਦਾ ਹੁੰਦਾ ਜੋ ਵਧੀਆ ਨਹੀਂ ਹੁੰਦਾ, ਨਸ਼ੇ ਪੱਤੇ 'ਚ ਹੁੰਦਾ ਜਾਂ ਬੁਰੇ ਕੰਮਾਂ ਦੇ ਵਿੱਚ ਹੁੰਦਾ, ਪਰ ਉਹਦੀ ਸੰਗਤ ਚੰਗੀ ਹੋ ਜਾਂਦੀ ਹੈ। ਪੰਜ ਇਹੋ ਜਿਹੇ ਬੰਦਿਆਂ ਦੇ ਨਾਲ ਰਲ ਜਾਂਦਾ ਉਹ ਜੋ ਬਹੁਤ ਵਧੀਆ ਹੁੰਦੇ ਆ, ਜੋ ਲਾਈਫ ਦੇ ਵਿੱਚ ਕੁਝ ਕਰਨਾ ਚਾਹੁੰਦੇ ਹੁੰਦੇ ਆ, ਮਿਹਨਤ ਕਰਦੇ ਆ, ਤੇ ਉਹ ਪੰਜਾਂ ਦੋਸਤਾਂ ਨਾਲ ਰਲ ਕੇ ਉਹ ਛੇਵਾਂ ਉਹ ਇਨਸਾਨ ਬਣ ਜਾਂਦਾ ਜਿਹੜਾ ਖੁਦ ਵੀ ਮਿਹਨਤੀ ਬਣ ਜਾਂਦਾ, ਨਸ਼ੇ ਪੱਤਿਆਂ ਨੂੰ ਤਿਆਗ ਦਿੰਦਾ ਤੇ ਆਪਣੀ ਜ਼ਿੰਦਗੀ ਵਿੱਚ ਅੱਗੇ ਵੱਧਦਾ ਤੇ ਚੰਗਾ ਬਿਜ਼ਨਸ ਸ਼ੁਰੂ ਕਰ ਲੈਂਦਾ। ਸੋ ਖਰਬੂਜੇ ਨੂੰ ਵੇਖ ਖਰਬੂਜਾ ਰੰਗ ਫੜਨ ਦੀ ਜਿਹੜੀ ਕਹਾਣੀ ਹੈ ਜਾਂ ਕਹਾਵਤ ਆ, ਉਹਦੇ ਪਿੱਛੇ ਮੇਨ ਜਿਹੜਾ ਮਕਸਦ ਆ ਇਹ ਬਹੁਤ ਡੂੰਘਾ ਛੁਪਿਆ ਹੋਇਆ। ਅੱਜ ਸਾਹਿਬ ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚ, ਬਹੁਤ ਸਾਰੀਆਂ ਰਿਸਰਚਸ ਦੇ ਵਿੱਚ ਇਹ ਆ ਗਿਆ ਕਿ ਤੁਸੀਂ ਆਪਣੀ ਸੰਗਤ ਨੂੰ ਵਧੀਆ ਰੱਖੋ, ਜੋ ਐਸੋਸੀਏਸ਼ਨ ਆ ਤੁਹਾਡੀ ਵਧੀਆ ਹੋਣੀ ਚਾਹੀਦੀ ਆ। ਤੇ ਨੜਿੰਨਵੇਂ ਪਰਸੈਂਟ ਲੋਕ ਇਹੀ ਗਲਤੀ ਕਰਦੇ ਆ ਕਿ ਉਹ ਕਹਿੰਦੇ ਕਿ ਯਾਰ ਆਪਾਂ ਨੂੰ ਕੀ ਫਰਕ ਪੈਂਦਾ, ਆਪਣਾ ਆਲਾ ਦੁਆਲਾ ਜਿਹੋ ਜਿਹਾ ਮਰਜ਼ੀ ਹੋਵੇ, ਆਪਾਂ ਚੰਗੇ ਆ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਨਹੀਂ, ਜੇ ਤੁਹਾਡਾ ਆਲਾ ਦੁਆਲਾ ਚੰਗਾ ਨਹੀਂ ਤਾਂ ਤੁਸੀਂ ਵੀ ਚੰਗੇ ਨਹੀਂ ਬਣ ਸਕਦੇ, ਕਿਉਂਕਿ ਜਿਹੜੇ ਇਨਸਾਨ ਆ ਇਹ ਇੱਕ ਦੂਜੇ ਨਾਲ ਕਨੈਕਟਡ ਆ, ਇੱਕ ਦੂਜੇ ਦੇ ਉੱਤੇ ਡਿਪੈਂਡੈਂਟ ਆ। ਜੇ ਤੁਹਾਡੇ ਆਲੇ ਦੁਆਲੇ ਦੇ ਲੋਕ ਚੰਗੇ ਹੋਣਗੇ ਤਾਂ ਤੁਹਾਡੇ ਤੇ ਚੰਗਾ ਪ੍ਰਭਾਵ ਪਊਗਾ, ਹਨਾ। ਇੱਕ ਚੀਜ਼ ਹੋਰ ਵੀ ਆ ਕਿ ਸੁਬਾਹ ਹੀ ਅਸੀਂ ਜਦੋਂ ਅੱਜ ਕੱਲ੍ਹ ਮੋਬਾਈਲ ਬਹੁਤ ਚੰਗਾ ਦੋਸਤ ਬਣ ਚੁੱਕਿਆ, ਮਾੜਾ ਦੋਸਤ ਵੀ ਕਹਿ ਸਕਦੇ ਹਾਂ, ਚੰਗਾ ਵੀ ਕਹਿ ਸਕਦੇ ਹਾਂ। ਬਹੁਤ ਸਾਰੇ ਲੋਕ ਜਦੋਂ ਸੁਬਾਹ ਉੱਠਦੇ ਆ ਤਾਂ ਉੱਠਣ ਸਾਰ ਹੀ ਉਹੋ ਜਿਹੀਆਂ ਖਬਰਾਂ, ਉਹੋ ਜਿਹੀਆਂ ਵੀਡੀਓਜ਼, ਉਹੋ ਜਿਹੀਆਂ ਰੀਲਾਂ ਦੇਖਣੀਆਂ ਸ਼ੁਰੂ ਕਰ ਦਿੰਦੇ, ਜਿਨ੍ਹਾਂ ਨਾਲ ਉਹਨਾਂ ਦਾ ਦਿਮਾਗ ਬੜਾ ਹੀ ਹੋਰ ਤਰ੍ਹਾਂ ਦਾ ਹੋ ਜਾਂਦਾ, ਮਤਲਬ ਸਟ੍ਰੈਸ ਹੋ ਜਾਂਦਾ ਜਾਂ ਟੈਨਸ਼ਨ ਦੇ ਵਿੱਚ ਹੋ ਜਾਂਦਾ, ਜਾਂ ਉਹਨਾਂ ਦਾ ਜਿਹੜਾ ਫੋਕਸ ਆ ਉਹ ਭਟਕ ਜਾਂਦਾ। ਸੋ ਜਿਹੜਾ ਤੁਹਾਡਾ ਮੋਬਾਈਲ ਆ ਇਹ ਵੀ ਤੁਹਾਡੇ ਇੱਕ ਦੋਸਤ ਵਰਗਾ। ਆਪਣੇ ਦੋਸਤ ਨੂੰ ਤੁਸੀਂ ਚੰਗਾ ਬਣਾਉਣਾ ਜਾਂ ਮਾੜਾ ਬਣਾਉਣਾ ਤੁਹਾਡੇ ਤੇ। ਬਹੁਤ ਸਾਰੇ ਲੋਕ ਕਹਿੰਦੇ ਕਿ ਅੱਜ ਕੱਲ੍ਹ ਲੋਕੀ ਮੋਬਾਈਲ ਤੋਂ ਅਡਿਕਟਡ ਹੋ ਚੁੱਕੇ ਆ ਨਾ, ਮੋਬਾਈਲ 'ਤੇ ਬਹੁਤ ਸਮਾਂ ਲਾਉਂਦੇ ਆ, ਪਰ ਤੁਸੀਂ ਮੋਬਾਈਲ ਨੂੰ ਕਿਸ ਡਾਇਰੈਕਸ਼ਨ ਦੇ ਵਿੱਚ ਯੂਜ਼ ਕਰ ਰਹੇ ਹੋ ਇਹ ਬਹੁਤ ਵੱਡੀ ਗੱਲ ਆ। ਜੇ ਤੁਸੀਂ ਮੋਬਾਈਲ ਨੂੰ ਚੰਗੀ ਚੀਜ਼ ਲਈ ਯੂਜ਼ ਕਰ ਰਹੇ ਹੋ, ਮੰਨ ਲਓ ਤੁਹਾਡਾ ਕੋਈ ਬਿਜ਼ਨਸ ਆ ਨਾ, ਤੁਸੀਂ ਬਿਜ਼ਨਸ ਨੂੰ ਗਰੋ ਕਰਨ ਦੇ ਲਈ ਸੋਸ਼ਲ ਮੀਡੀਆ ਦਾ ਯੂਜ਼ ਕਰ ਰਹੇ ਹੋ, ਤਾਂ ਮੋਬਾਈਲ ਤੁਹਾਡੇ ਲਈ ਵਰਦਾਨ ਆ, ਬਹੁਤ ਚੰਗੀ ਚੀਜ਼ ਆ। ਜੇ ਤੁਸੀਂ ਕੁਛ ਨਵੀਂ ਸਕਿੱਲ, ਤੁਸੀਂ ਸਟੂਡੈਂਟ ਆ, ਕੋਈ ਨਵੀਂ ਸਕਿੱਲ ਸਿੱਖਣਾ ਚਾਹੁੰਦੇ ਹੋ, ਕੁਝ ਨਵਾਂ ਸਿੱਖਣਾ ਚਾਹੁੰਦੇ ਹੋ, ਤਾਂ ਮੋਬਾਈਲ ਦੇ ਉੱਪਰ ਤਾਂ ਉਹ ਵੀ ਆਉਂਦਾ ਨਾ। ਤੁਸੀਂ YouTube ਦੇ ਉੱਪਰ ਜਾ ਕੇ ਕੋਈ ਵੀ ਨਵੀਂ ਸਕਿੱਲ ਸਿੱਖ ਸਕਦੇ ਹੋ, ਤੁਸੀਂ ਰੀਲਾਂ ਦੇ ਥਰੂ ਵੀ ਕੁਝ ਸਿੱਖ ਸਕਦੇ ਹੋ, ਹਨਾ। ਪਰ ਜੇ ਹੁਣ ਤੁਸੀਂ ਦੇਖਣੇ ਡਾਂਸ ਆ ਜਾਂ ਵਧੀਆ ਚੀਜ਼ਾਂ ਜਿਹੜੀਆਂ ਨਹੀਂ ਆਉਂਦੀਆਂ ਗੀਆਂ, ਗੰਦੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ, ਜੇ ਤੁਸੀਂ ਉਹ ਦੇਖਣੀਆਂ ਸ਼ੁਰੂ ਕਰਤੀਆਂ ਜਾਂ ਭੜਕਾਊ ਜੋ ਲੋਕ ਵਿਚਾਰ ਦਿੰਦੇ ਆ ਉਹ ਦੇਖਣੇ ਸ਼ੁਰੂ ਕਰਦੇ, ਤਾਂ ਫਿਰ ਤੁਹਾਡੇ ਲਈ ਮੋਬਾਈਲ ਆ ਜਿਹੜਾ ਉਹ ਮਾੜੀ ਚੀਜ਼ ਆ।
ਸੋ ਹੁਣ ਜਿਹੜਾ ਮੋਬਾਈਲ ਆ, ਉਹ ਵੀ ਉਹੀ ਗੱਲ ਆ ਕਿ ਜੇ ਤੁਸੀਂ ਮੋਬਾਈਲ 'ਚ ਮਾੜੀਆਂ ਚੀਜ਼ਾਂ ਦੇਖੋਗੇ, ਮੋਬਾਈਲ ਇੱਕ ਖਰਬੂਜਾ ਹੋ ਗਿਆ, ਜੇ ਤੁਸੀਂ ਮੋਬਾਈਲ ਦੇ ਵਿੱਚ ਮਾੜੀਆਂ ਚੀਜ਼ਾਂ ਦੇਖੋਗੇ ਤਾਂ ਉਹ ਖਰਬੂਜੇ ਦਾ ਰੰਗ ਤੁਹਾਨੂੰ ਵੀ ਚੜੂਗਾ, ਤੁਸੀਂ ਵੀ ਉਹਦੇ ਵਰਗੇ ਬਣ ਜਾਓਗੇ ਮਾੜੀਆਂ ਚੀਜ਼ਾਂ ਦੇਖੋਗੇ। ਸੋ ਇਹ ਤੁਹਾਡੇ ਤੇ ਟੋਟਲੀ ਡਿਪੈਂਡ ਕਰਦਾ ਕਿ ਤੁਸੀਂ ਕੀ ਦੇਖਦੇ ਹੋ, ਠੀਕ ਹੈ ਜੀ। ਪਰ ਇਹ ਗੱਲ ਆ ਕਿ ਹਾਂ, ਜਿਹੜਾ ਮੋਬਾਈਲ ਤੁਹਾਡੇ ਹੱਥ 'ਚ ਫੜਿਆ ਹੋਇਆ ਤੁਹਾਡਾ ਫਰੈਂਡ ਆ, ਜੇ ਤੁਸੀਂ ਉਹਦੇ ਵਰਗਾ ਬਣੋਗੇ, ਉਹੋ ਜਿਹੀਆਂ ਚੀਜ਼ਾਂ ਦੇਖੋਗੇ, ਮਾੜੀਆਂ ਜਿਹੜੀਆਂ ਚੀਜ਼ਾਂ ਵਿੱਚ ਆ ਰਹੀਆਂ, ਸੋ ਤੁਸੀਂ ਆਟੋਮੈਟਿਕਲੀ ਉੱਦਾਂ ਦੇ ਬਣ ਜਾਓਗੇ। ਸੋ ਆਪਣੇ ਜਿਹੜੇ ਦੋਸਤ ਆ, ਹੁਣ ਆਪਾਂ ਉਹ ਗੱਲ ਕਰਦੇ ਹਾਂ ਜੋ ਕਹਾਵਤ ਬਣੀ ਸੀ, ਪਹਿਲਾਂ ਲੋਕ ਲਾਈਟਲੀ ਲੈਂਦੇ ਸੀ ਕਿ ਹਾਂ ਚਲੋ ਠੀਕ ਆ, ਕਹਾਵਤ ਆ ਵੀ ਖਰਬੂਜੇ ਨੂੰ ਵੇਖ ਖਰਬੂਜਾ ਰੰਗ ਬਦਲਦਾ, ਹਨਾ। ਪਰ ਜਿਹੜੀਆਂ ਇਹ ਚੀਜ਼ਾਂ ਹੈਗੀਆਂ, ਹੁਣ ਬਹੁਤ ਸਾਰੀਆਂ ਬੁੱਕਸ ਆ ਜਿਨ੍ਹਾਂ ਦੇ ਵਿੱਚ ਬਹੁਤ ਡੂੰਘੀ ਰਿਸਰਚ ਹੋਈ ਆ ਕਿ ਜਿਹੜਾ ਤੁਹਾਡਾ ਆਲਾ ਦੁਆਲਾ ਹੁੰਦਾ ਨਾ, ਜਿਹੋ ਜਿਹਾ ਆਲਾ ਦੁਆਲਾ ਹੁੰਦਾ ਉਹੋ ਜਿਹੇ ਤੁਸੀਂ ਬਣ ਜਾਂਦੇ ਹੋ, ਹਨਾ। ਜੇ ਤੁਹਾਡੇ ਪੰਜ ਦੋਸਤ ਚੰਗੇ ਆ ਤਾਂ ਛੇਵੇਂ ਤੁਸੀਂ ਚੰਗੇ ਬਣ ਜਾਂਦੇ। ਕਿਹਾ ਜਾਂਦਾ ਕਿ ਜੇ ਤੁਹਾਡੇ ਪੰਜ ਦੋਸਤ ਕਰੋੜ ਕਰੋੜ ਰੁਪਈਆ ਕਮਾਉਣ ਵਾਲੇ ਆ ਤਾਂ ਤੁਸੀਂ ਛੇਵੇਂ ਕਰੋੜ ਕਰੋੜ ਰੁਪਈਆ ਬਣਾਉਣ ਵਾਲੇ ਬਣ ਸਕਦੇ ਹੋ। ਜੇ ਤੁਹਾਡੇ ਪੰਜ ਦੋਸਤ ਸ਼ਰਾਬੀ, ਨਸ਼ੇੜੀ, ਅਮਲੀ ਆ ਤਾਂ ਛੇਵੇਂ ਨਸ਼ੇੜੀ ਤੁਸੀਂ ਬਣ ਸਕਦੇ ਹੋ। ਸੋ ਤੁਸੀਂ ਇਹ ਚੀਜ਼ ਦਾ ਖਾਸ ਧਿਆਨ ਰੱਖੋ ਕਿ ਆਪਣੀ ਸੰਗਤ ਨੂੰ ਹਮੇਸ਼ਾ ਚੰਗਾ ਬਣਾਓ। ਜੇ ਚੰਗੀ ਸੰਗਤ ਹੋਊਗੀ ਤਾਂ ਤੁਸੀਂ ਵੀ ਚੰਗੇ ਬਣ ਜਾਓਗੇ, ਕਿਉਂਕਿ ਜੇ ਤੁਸੀਂ ਪੰਜ ਮਾੜੇ ਲੋਕਾਂ ਦੇ ਵਿੱਚ ਖੜ੍ਹੇ ਨਾ, ਤੁਹਾਨੂੰ ਜਿਹੜੇ ਹੋਰ ਲੋਕ ਦੇਖਣਗੇ, ਅਗਲਾ ਕਹੂਗਾ ਇਹ ਵੀ ਮਾੜਾ ਬੰਦਾ ਹੀ ਆ। ਹਮੇਸ਼ਾ ਜੇ ਅਸੀਂ ਚੰਗੇ ਲੋਕਾਂ ਦੇ ਨਾਲ ਮਿਲਦੇ ਹਾਂ, ਉਹਨਾਂ ਨਾਲ ਨੈਟਵਰਕ ਬਣਾਉਂਦੇ, ਤਾਂ ਅਸੀਂ ਚੰਗੇ ਬਣ ਜਾਂਦੇ ਹਾਂ। ਬੁਰੇ ਲੋਕਾਂ ਦੇ ਨਾਲ ਜੇ ਸਾਡਾ ਨੈਟਵਰਕ ਹੋ ਜਾਂਦਾ, ਅਸੀਂ ਬੁਰੇ ਬਣ ਜਾਂਦੇ ਹਾਂ। ਸੋ ਜਿਹੜੀ ਸੰਗਤ ਆ ਨਾ, ਜੇ ਤੁਸੀਂ ਲਾਈਫ ਦੇ ਵਿੱਚ ਕਾਮਯਾਬ ਹੋਣਾ, ਚਾਹੇ ਤੁਸੀਂ ਫਾਈਨੈਂਸ਼ੀਅਲੀ ਹੋਣਾ, ਚਾਹੇ ਤੁਸੀਂ ਆਪਣੀ ਲਾਈਫ ਦੇ ਵਿੱਚ ਚੰਗੇ ਸੁਖੀ ਬਣਨਾ, ਤਾਂ ਆਪਣੀ ਸੰਗਤ ਨੂੰ ਬਹੁਤ ਵਧੀਆ ਬਣਾਓ। ਕਦੇ ਵੀ ਇਹ ਨਾ ਸੋਚੋ ਕਿ ਯਾਰ ਮੇਰੇ ਉਹ ਦੋਸਤ ਆ, ਮੈਂ ਤਾਂ ਫਿਰ ਉਹਨਾਂ ਦੇ ਨਾਲ ਰਹਿਣਾ ਹੀ ਆ, ਮੇਰੀ ਤਾਂ ਚਲੋ ਉਹਨਾਂ ਦਾ ਬਚਪਨ ਬੀਤਿਆ। ਇਹ ਗੱਲ ਨਹੀਂ ਹੁੰਦੀ ਗੀ। ਦੋਸਤ ਤੁਹਾਡਾ ਉਹੀ ਆ ਜਿਹੜਾ ਤੁਹਾਨੂੰ ਸਹੀ ਡਾਇਰੈਕਸ਼ਨ ਬਣਾਉਂਦਾ ਨਾ, ਲੈ ਕੇ ਜਾਂਦਾ ਵੀ ਹਾਂ ਯਾਰ ਆਹ ਡਾਇਰੈਕਸ਼ਨ ਦੇ ਵਿੱਚ ਜਾਣਾ, ਇਹ ਵਧੀਆ ਆਪਣੇ ਲਈ। ਜੇ ਤੁਹਾਡਾ ਦੋਸਤ ਤੁਹਾਨੂੰ ਸ਼ਰਾਬ ਪਿਆਉਂਦਾ, ਨਸ਼ੇ ਕਰਾਉਂਦਾ, ਫਿਰ ਉਹ ਤੁਹਾਡਾ ਕਾਹਦਾ ਦੋਸਤ, ਉਹ ਤੁਹਾਡਾ ਦੁਸ਼ਮਣ ਹੋ ਗਿਆ ਨਾ, ਦੁਸ਼ਮਣਾਂ ਤੋਂ ਵੀ ਭੈੜਾ ਹੋ ਗਿਆ, ਠੀਕ ਹੈ ਜੀ। ਸੋ ਜੋ ਬੰਦਾ ਤੁਹਾਡੇ ਲਈ ਸਹੀ ਆ, ਤੁਸੀਂ ਉਹਨੂੰ ਹੀ ਆਪਣਾ ਦੋਸਤ ਬਣਾਓ। ਸੋ ਦੋਸਤ ਉਹੀ ਹੁੰਦਾ ਜੋ ਤੁਹਾਨੂੰ ਸਹੀ ਰਾਹ ਦਿਖਾਉਂਦਾ, ਸਹੀ ਡਾਇਰੈਕਸ਼ਨ ਦੇ ਵਿੱਚ ਲੈ ਕੇ ਜਾਂਦਾ। ਇਹ ਨਹੀਂ ਕਿ ਜੇ ਤੁਸੀਂ ਉਹਦੇ ਨਾਲ ਬਹਿ ਕੇ ਖਾਓ ਪੀਓਗੇ, ਨਸ਼ੇ ਪੱਤੇ ਕਰੋਗੇ ਤੇ ਉਹੀ ਤੁਹਾਡਾ ਚੰਗਾ ਦੋਸਤ ਆ। ਨਹੀਂ, ਉਹ ਤੁਹਾਡਾ ਚੰਗਾ ਦੋਸਤ ਨਹੀਂ ਹੋ ਸਕਦਾ। ਜਿਹੜਾ ਚੰਗਾ ਦੋਸਤ ਹੋਊਗਾ ਉਹ ਤੁਹਾਡਾ ਵੀ ਸੋਚੂਗਾ, ਤੁਹਾਡੇ ਪਰਿਵਾਰ ਦਾ ਵੀ ਸੋਚੂਗਾ, ਤੁਹਾਡੇ ਭਵਿੱਖ ਦਾ ਵੀ ਸੋਚੂਗਾ। ਉਹਨਾਂ ਬੰਦਿਆਂ ਤੋਂ ਬਚ ਕੇ ਰਹੋ ਜੋ ਤੁਹਾਨੂੰ ਇਨਫਲੂਐਂਸ ਕਰਦੇ ਆ ਗਲਤ ਤਰੀਕੇ ਲਈ, ਗਲਤ ਕੰਮਾਂ ਲਈ। ਉਹ ਤੁਹਾਡੇ ਦੋਸਤ ਨਹੀਂ, ਉਹ ਤੁਹਾਡੇ ਬਿਲਕੁਲ ਦੁਸ਼ਮਣ ਆ। ਸੋ ਜੇ ਤੁਸੀਂ ਉਹਨਾਂ ਨਾਲ ਮਹੀਨਾ ਪੰਦਰਾਂ ਦਿਨ ਕੱਢ ਲਏ ਤਾਂ ਬਸ ਤੁਹਾਡਾ ਵੀ ਫਿਰ ਭਵਿੱਖ ਉਹਨਾਂ ਵਰਗਾ ਹੋਣ ਵਾਲਾ। ਸੋ ਇਹੋ ਜਿਹੇ ਦੋਸਤ ਬਣਾਓ ਜੋ ਤੁਹਾਨੂੰ ਚੰਗੇ ਰਾਹ ਲੈ ਕੇ ਜਾਣ, ਚੰਗੀ ਜਗ੍ਹਾ 'ਤੇ ਲੈ ਕੇ ਜਾਣ, ਚੰਗੇ ਕੰਮਾਂ ਲਈ ਤੁਹਾਨੂੰ ਉਤਸ਼ਾਹਿਤ ਕਰਨ ਕਿ ਹਾਂ ਯਾਰ ਆਪਾਂ ਇਹ ਕੰਮ ਕਰਦੇ ਹਾਂ। ਸੋ ਇਹ ਕਹਾਵਤ ਬਹੁਤ ਛੋਟੀ ਜਿਹੀ ਆ, ਖਰਬੂਜੇ ਨੂੰ ਵੇਖ ਖਰਬੂਜਾ ਰੰਗ ਫੜਦਾ ਜਾਂ ਬਦਲਦਾ, ਪਰ ਜੋ ਇਹਦਾ ਮਤਲਬ ਆ ਉਹ ਬਹੁਤ ਡੂੰਘਾ। ਸੋ ਜਿਨ੍ਹਾਂ ਲੋਕਾਂ ਨੇ ਇਸ ਕਹਾਵਤ ਦੇ ਉੱਪਰ ਹੀ ਅਮਲ ਕਰ ਲਿਆ ਨਾ, ਉਹਨਾਂ ਦੀ ਲਾਈਫ ਬਣ ਗਈ ਹੈ ਨਾ। ਅੱਜ ਬਹੁਤ ਉਹ ਸਕਸੈਸਫੁਲ ਹੋ ਗਏ, ਉਹ ਫਾਈਨੈਂਸ਼ੀਅਲੀ ਸਕਸੈਸਫੁਲ ਆ, ਆਪਣੀ ਲਾਈਫ ਦੇ ਵਿੱਚ ਸਕਸੈਸਫੁਲ ਆ। ਘਰੇਲੂ ਜਿਹੜੇ ਬਹੁਤ ਸਾਰੇ ਮਸਲੇ ਹੁੰਦੇ ਆ, ਜਿਵੇਂ ਮੰਨ ਲਓ ਕੋਈ ਇੱਦਾਂ ਦੇ ਦੋਸਤ ਹੁੰਦੇ ਜਿਹੜੇ ਆਪਣੇ ਘਰੇ ਲੜਾਈ ਝਗੜਾ ਰੱਖਦੇ ਆ, ਉਹ ਤੁਹਾਨੂੰ ਗੱਲਾਂ ਦੱਸਦੇ ਆ, ਤੁਸੀਂ ਵੀ ਉੱਦਾਂ ਇਨਫਲੂਐਂਸ ਹੁੰਦੇ ਆ, ਫਿਰ ਤੁਹਾਡੇ ਘਰੇ ਵੀ ਉਹ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ। ਸੋ ਵਾਰ-ਵਾਰ ਇੱਕੋ ਹੀ ਗੱਲ ਆ ਕਿ ਆਪਣੀ ਸੰਗਤ ਚੰਗੀ ਰੱਖੋ, ਆਪਣੇ ਕੰਮ ਤੇ ਫੋਕਸ ਰੱਖੋ, ਤੁਸੀਂ ਹਮੇਸ਼ਾ ਕਾਮਯਾਬ ਰਹੋਗੇ। ਸੋ ਜੇ ਤੁਹਾਡੀ ਸੰਗਤ ਬੁਰੀ ਹੋ ਗਈ ਤਾਂ ਤੁਹਾਨੂੰ ਬਰਬਾਦ ਹੋਣ ਤੋਂ ਕੋਈ ਬਚਾ ਨਹੀਂ ਸਕਦਾ। ਕਦੇ ਕਦੇ ਆਪਾਂ ਨੂੰ ਲੱਗਦਾ ਹੁੰਦਾ ਕਿ ਚੱਲ ਦੋਸਤੀ, ਆਪਾਂ ਦਸ ਪੰਦਰਾਂ ਮਿੰਟ ਗੱਲਾਂ ਹੀ ਕੀਤੀਆਂ, ਪਰ ਉਹ ਦਸ ਪੰਦਰਾਂ ਮਿੰਟ ਜਿਹੜੀਆਂ ਗੱਲਾਂ ਹੋਈਆਂ ਜਾਂ ਜੋ ਤੁਸੀਂ ਉੱਥੇ ਦੇਖਿਆ, ਉਹ ਤੁਹਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਇੰਨੀ ਬੁਰੀ ਤਰ੍ਹਾਂ ਬੈਠ ਜਾਂਦਾ ਕਿ ਉਹ ਤੁਹਾਨੂੰ ਵੀ ਬਰਬਾਦ ਕਰਨਾ ਸ਼ੁਰੂ ਕਰ ਦਿੰਦਾ। ਕਈ ਵਾਰੀ ਆਪਾਂ ਨੂੰ ਲੱਗਦਾ ਹੁੰਦਾ ਕਿ ਯਾਰ ਆਪਾਂ ਤਾਂ ਸਾਫ਼ ਸੁਥਰੇ ਹਾਂ, ਆਪਣੇ ਦੋਸਤ ਇਹੋ ਜਿਹੇ ਤਾਂ ਆਪਾਂ ਨੂੰ ਕੀ ਫਰਕ ਪੈਂਦਾ, ਪਰ ਨਹੀਂ, ਤੁਸੀਂ ਜਿਹੋ ਜਿਹੇ ਦੋਸਤ ਆ ਉਹੋ ਜਿਹੇ ਤੁਸੀਂ ਆ। ਸੋ ਇਹ ਗੱਲ ਆਪਣੇ ਪੱਲੇ ਬੰਨ੍ਹ ਲਓ, ਆਪਣੀ ਸੰਗਤ ਚੰਗੀ ਰੱਖੋ, ਆਪਣੇ ਕੰਮ ਤੇ ਫੋਕਸ ਰੱਖੋ, ਇਹੋ ਜਿਹੇ ਦੋਸਤ ਬਣਾਓ ਜੋ ਤੁਹਾਨੂੰ ਲਾਈਫ ਦੇ ਵਿੱਚ ਅੱਗੇ ਵਧਣ ਦੇ ਵਿੱਚ ਹੈਲਪ ਕਰਨ, ਤੁਸੀਂ ਉਹਨਾਂ ਦੀ ਹੈਲਪ ਕਰੋ ਉਹ ਤੇ ਉਹ ਤੁਹਾਡੀ ਹੈਲਪ ਕਰਨ। ਸੋ ਉਮੀਦ ਆ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜੇ ਤੁਸੀਂ ਸ਼ੇਅਰ ਕਰੋਗੇ ਤਾਂ ਹੋਰ ਲੋਕ ਜਿਹੜੇ ਸੋਚ ਰਹੇ ਕਿ ਸਾਨੂੰ ਆਪਣੀ ਸੰਗਤ ਨਾਲ ਕੀ ਫਰਕ ਪੈਂਦਾ, ਉਹਨਾਂ ਨੂੰ ਸਮਝ ਆ ਜਾਏ ਕਿ ਸੰਗਤ ਬਹੁਤ ਵੱਡੀ ਚੀਜ਼ ਆ। ਬਹੁਤ ਸਾਰੀਆਂ ਰਿਸਰਚਸ ਦੇ ਵਿੱਚ ਇਹ ਸਿੱਧ ਹੋ ਚੁੱਕਿਆ ਕਿ ਜਿਹੋ ਜਿਹੀ ਤੁਹਾਡੀ ਸੰਗਤ ਆ ਉਹੋ ਜਿਹੇ ਤੁਸੀਂ ਆ। ਸੋ ਇਹ ਗੱਲ ਤੇ ਧਿਆਨ ਦੇਣਾ ਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ। ਇੱਕ ਸ਼ੇਅਰ ਕਿਸੇ ਦੀ ਲਾਈਫ ਚੇਂਜ ਕਰ ਸਕਦਾ। ਕਈ ਵਾਰੀ ਕਿਸੇ ਨੂੰ ਇੱਕ ਗੱਲ ਹੀ ਚੰਗੀ ਲੱਗ ਜੇ ਤਾਂ ਉਹਦੀ ਲਾਈਫ ਬਦਲ ਜਾਂਦੀ। ਤੇ ਨਾਲ ਦੀ ਨਾਲ ਹੋਰ ਵੀਡੀਓਜ਼ ਦੇ ਲਈ ਆਪਣੇ ਚੈਨਲ Bolly holly baba ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਸੋ ਜੀ ਮਿਲਦੇ ਆ ਕਿਸੇ ਹੋਰ ਸ਼ਾਨਦਾਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।